ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ ਨੇ। ਸਤਿਗੁਰੂ ਜੀ ਨੇ ਮਹਾਨ ਬਖਸ਼ਿਸ਼ ਕਰਕੇ ਉਸ ਪਾਵਨ ਸਥਾਨ ਦੇ ਉੱਤੇ ਦਾਸ ਦੇ ਕੋਲੋਂ 6 ਸਾਲ ਕਥਾ ਦੀ ਸੇਵਾ ਪ੍ਰਾਪਤ ਕੀਤੀ। ਅੱਜ ਤੋਂ 23 ਸਾਲ ਪਹਿਲਾਂ, ਸੰਨ 2002, 23 ਸਾਲ ਲਗਭਗ ਹੋ ਜਾਂਦੇ। ਤਾਂ ਇੰਨਾ ਸਮਾਂ ਪਹਿਲਾਂ ਮਹਾਰਾਜ ਨੇ, ਮੈਂ ਉਦੋਂ ਛੋਟਾ ਬੱਚਾ ਸਾਂ ਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਉਹਨਾਂ ਨੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਆਪਣੇ ਬੱਚਿਆਂ ਵਾਂਗੂ ਪਾਲਿਆ। ਉਸ ਖਡੂਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਸਾਡੇ ਨਿਆਣੇ ਜਿਹੜੇ ਉਹ ਖੇਡਦੇ ਰਹੇ ਤੇ ਮੈਨੂੰ ਉਹ ਵਾਕਿਆ ਚੇਤੇ ਆ ਜਾਂਦਾ। ਗੁਰੂ ਦੇ ਘਰ ਵਿੱਚ ਕੀਤੀ ਹੋਈ ਜਿਹੜੀ ਸੇਵਾ ਵਾ ਨਾ, ਉਹਦਾ ਇਵਜ਼, ਉਹਦਾ ਮਿਹਨਤਾਨਾ ਭਾਵੇਂ ਤੁਹਾਨੂੰ ਥੋੜਾ ਮਿਲੇ, ਪਰ ਉਹਦੇ ਵਿੱਚ ਬਰਕਤਾਂ ਇੰਨੀਆਂ ਹੁੰਦੀਆਂ ਜਿਹੜੀਆਂ ਦੱਸੀਆਂ ਨਹੀਂ ਜਾ ਸਕਦੀਆਂ। ਉਹ ਮਹਾਂਪੁਰਸ਼ ਮੈਨੂੰ ਸੇਵਾ ਬਖਸ਼ਿਸ਼ ਕਰਕੇ ਵੀ ਸਿੰਘ ਜੀ ਇੱਥੇ ਕਥਾ ਕਰੋ। ਗੁਰੂ ਅੰਗਦ ਸਾਹਿਬ ਜੀ ਮਹਾਰਾਜ ਦੇ ਦਰਬਾਰ 'ਚ ਸੇਵਾ ਸ਼ੁਰੂ ਕਰ ਦਿੱਤੀ। ਆਪ ਬਾਬਾ ਜੀ ਉਦੋਂ ਇੱਥੇ ਕੈਨੇਡਾ ਆ ਗਏ ਵਿਦੇਸ਼ 'ਚ, ਤੇ ਮਹਾਰਾਜ ਸੇਵਾ ਲਈ ਗਏ। 2 ਮਹੀਨੇ ਇਸ ਤਰ੍ਹਾਂ ਕਥਾ ਵਿਚਾਰ ਕਰਦਿਆਂ ਲੰਘ ਗਏ। ਉਹ ਜਿਹੜਾ ਕੋਈ ਸਿੰਘ ਸੀ ਮੇਰੇ ਪਿਆਰ ਵਾਲਾ, ਤੇ ਅਸੀਂ ਬਾਬਾ ਜੀ ਨੂੰ ਮਿਲਣ ਵਾਸਤੇ ਗਏ ਤੇ ਉਹ ਤੁਰੇ ਜਾਈਏ, ਰਾਹ ਵਿੱਚ ਮੈਨੂੰ ਉਹ ਪੁੱਛਦੇ ਵੀ ਜੇ ਬਾਬਾ ਜੀ ਪੁੱਛਣਗੇ ਵੀ ਬਗੀਚਾ ਸਿਆਂ 2 ਮਹੀਨੇ ਤੂੰ ਕਥਾ ਕੀਤੀ ਆ ਤੇ ਹੁਣ ਇਹਦੀ ਤਨਖਾਹ ਕਿੰਨੀ ਲੈਣੀ ਆ ਤੇ ਕੀ ਕਵੇਂਗਾ? ਮੈਂ ਕਿਹਾ ਜੀ ਮੈਂ ਬਾਬਾ ਜੀ ਨੂੰ ਕਹਿਣਾ ਵੀ ਮੈਂ ਤੇ ਅਜੇ ਨਵੀਂ ਕਥਾ ਸਿੱਖੀ ਆ, ਮੇਰਾ ਕੋਈ ਬਹੁਤਾ ਇੱਧਰ ਐਕਸਪੀਰੀਅੰਸ ਨਹੀਂ, ਤਜਰਬਾ ਨਹੀਂ ਹੈ, ਇਸ ਵਾਸਤੇ ਨਾ ਮੈਂ ਕਦੇ ਅੱਜ ਤੋਂ ਪਹਿਲਾਂ ਤਨਖਾਹ ਲਈ ਹੈ ਤੇ ਪਹਿਲੀ ਵਾਰੀ ਇੱਥੋਂ ਦਰਬਾਰ ਸਾਹਿਬ ਖਡੂਰ ਸਾਹਿਬ ਤੋਂ ਤਨਖਾਹ ਸ਼ੁਰੂ ਹੋਣੀ ਆ ਤੇ ਮੈਨੂੰ ਨਹੀਂ ਪਤਾ ਵੀ ਕਿੰਨੀ ਹੋਣੀ ਚਾਹੀਦੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਤੁਸੀਂ ਆਪ ਹੀ ਕਿਰਪਾ ਕਰੋ। ਉੱਥੇ ਜਾ ਕੇ ਬੈਠੇ, ਸਾਰੀ ਗੱਲਬਾਤ ਪੁੱਛੀ। ਬਾਬਾ ਜੀ ਵਿਦੇਸ਼ ਤੋਂ ਆਏ ਸੀ ਤੇ ਉਹਨਾਂ ਨੇ ਭਾਈ ਬਲਦੇਵ ਸਿੰਘ ਹੁਣੀ ਹੁੰਦੇ ਸੀ ਖਜ਼ਾਨਚੀ, ਉਹਨਾਂ ਨੂੰ ਸੱਦ ਕੇ ਕਹਿਣ ਲੱਗੇ ਵੀ ਬਗੀਚਾ ਸਿੰਘ ਹੋਣਾਂ ਨੂੰ 2 ਮਹੀਨਿਆਂ ਦੀ ਤਨਖਾਹ 5000 ਰੁਪਈਆ ਦੇ ਦਿਓ। ਮੈਂ ਕਿਹਾ ਜੀ ਧੰਨਵਾਦ, ਮੇਰੇ ਵੱਡੇ ਭਾਗ ਨੇ ਵੀ ਗੁਰੂ ਕੇ ਖਜ਼ਾਨੇ ਚੋਂ ਮੈਨੂੰ ਇਹ ਬਖਸ਼ਿਸ਼ ਮਿਲ ਰਹੀ ਆ। 2500 ਰੁਪਈਆ ਤਨਖਾਹ ਅੱਜ ਤੋਂ 23 ਸਾਲ ਪਹਿਲਾਂ ਉਹ ਮਹਾਰਾਜ ਨੇ ਬਖਸ਼ੀ, ਪਰ ਮੈਨੂੰ ਯਾਦ ਉਹਦੇ 'ਚ ਇੰਨੀਆਂ ਬਰਕਤਾਂ ਨੇ, ਵਾਹਿਗੁਰੂ ਜੀ ਨੇ ਇੰਨੀਆਂ ਰਹਿਮਤਾਂ ਕੀਤੀਆਂ ਵੀ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਈ। ਸਤਿਗੁਰੂ ਜੀ ਇੰਨੇ ਤਰੁੱਠੇ, ਮਹਾਰਾਜ ਉੱਥੇ ਸੇਵਾਵਾਂ ਲੈਂਦੇ ਰਹੇ ਨੇ। ਤੇ ਜਿਹੜੀ ਕਿੱਲੀ ਦੇ ਨਾਲ ਅੜ ਕੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਡਿੱਗੇ ਸਨ ਨਾ, ਉਹ ਕਿੱਲੀ ਸਾਹਮਣੇ ਆ ਇਸ ਤਰ੍ਹਾਂ ਸ਼ੀਸ਼ੇ 'ਚ ਬੰਦ ਕੀਤੀ ਹੋਈ, ਉਹ ਕਿੱਲੀ ਹੀ ਹਰੀ ਹੋ ਗਈ ਸੀ। ਉੱਥੇ ਕਰੀਰ ਦਾ ਰੁੱਖ ਬਣ ਗਿਆ ਸੀ। ਰੁੱਖ ਬਣ ਗਿਆ ਤੇ ਸਾਡੀਆਂ ਸੰਗਤਾਂ 'ਚ ਸ਼ਰਧਾ ਜਾਗ ਪਈ। ਇਹਨਾਂ ਨੇ ਕੀ ਕਰਨਾ, ਜਿਹਨੇ ਮੱਥਾ ਟੇਕਣ ਆਉਂਦਾ ਉਹਦਾ ਇੱਕ ਪੱਤਾ ਤੋੜ ਕੇ ਲੈ ਜਾਓ, ਕਿਸੇ ਨੇ ਉਹਦੀ ਟਾਹਣੀ ਤੋੜ ਕੇ ਲੈ ਜਾਣੀ, ਕਿਸੇ ਬੀਬੀ ਨੇ ਉਹਦੀਆਂ ਜੜ੍ਹਾਂ 'ਚ ਕੱਚੀ ਲੱਸੀ ਪਾ ਦੇਣੀ, ਕਿਸੇ ਨੇ ਕੁਛ।
ਜਿੰਨਾ ਚਿਰ ਉਹ ਕਰੀਰ ਦਾ ਰੁੱਖ ਸੁੱਕ ਨਹੀਂ ਗਿਆ, ਓਨਾ ਚਿਰ ਉਹਦਾ ਖਹਿੜਾ ਨਹੀਂ ਛੱਡਿਆ। ਉਸ ਤੋਂ ਬਾਅਦ ਫਿਰ ਉਹ ਜਿਹੜਾ ਕਰੀਰ ਦਾ ਰੁੱਖ ਸੀ, ਫਿਰ ਕੜਾਹ ਪ੍ਰਸ਼ਾਦ ਲਿਆ, ਉਹ ਕੜਾਹ ਪ੍ਰਸ਼ਾਦ ਵਾਲੇ ਹੱਥ ਉਸ ਰੁੱਖ ਨੂੰ ਮਲ ਦੋ, ਉਸ ਕਿੱਲੀ ਨੂੰ, ਤੇ ਉਹਦਾ ਐਨ ਬੁਰਾ ਹਾਲ ਕਰ ਦਿੱਤਾ। ਫਿਰ ਮਹਾਂਪੁਰਸ਼ਾਂ ਨੇ ਸੋਚਿਆ ਵੀ ਜਿੰਨਾ ਚਿਰ ਇਸ ਨੂੰ ਬਚਾਇਆ ਨਾ, ਓਨਾ ਚਿਰ ਸੰਗਤਾਂ ਨੇ ਛੱਡਣਾ ਨਹੀਂ। ਉਹਨੂੰ ਮੁੜ ਕੇ ਫਿਰ ਉਹਦੇ ਆਲੇ ਦੁਆਲੇ ਪੀਲਾ ਕੱਪੜਾ ਲਪੇਟ ਕੇ, ਜਿੱਦਾਂ ਨਿਸ਼ਾਨ ਸਾਹਿਬ ਨੂੰ ਚੋਲਾ ਸਾਹਿਬ ਚੜ੍ਹਾਇਆ ਹੁੰਦਾ, ਲਪੇਟ ਕੇ ਉਹਨੂੰ ਇੱਕ ਕੱਚ ਦੇ ਕਵਰ ਵਿੱਚ ਬੰਦ ਕਰਨਾ ਪਿਆ ਤੇ ਉਹਦੇ 'ਚ ਬਸ ਹੁਣ ਥੋੜ੍ਹਾ ਜਿਹਾ ਰਾਹ ਰਹਿਣ ਦਿੱਤਾ ਵੀ ਪੈਸੇ ਵਿੱਚ ਪਾ ਕੇ ਦੂਰੋਂ ਹੀ ਨਮਸਕਾਰ ਕਰ ਲਓ, ਹੱਥ ਲਾ ਲਾ ਕੇ ਤੇ ਤੁਸੀਂ ਇਹਨੂੰ ਪਹਿਲਾਂ ਹੀ ਸੁਕਾ ਦਿੱਤਾ। ਉਹ ਇਸ ਤਰ੍ਹਾਂ ਸਾਹਮਣੇ ਬਣਿਆ ਹੋਇਆ ਵਾ ਕਿੱਲੀ ਸਾਹਿਬ, ਤੇ ਉਹਦੇ ਸਾਹਮਣੇ ਬਹਿ ਕੇ ਇੱਥੇ ਕਥਾ ਕਰੀਦੀ ਆ। ਉਹ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਹੈ ਖਡੂਰ ਸਾਹਿਬ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਸ ਫੈਲਿਆ। ਭਾਈ ਦਾਤੂ ਤੇ ਭਾਈ ਦਾਸੂ ਨੇ ਈਰਖਾ, ਦਵੈਸ਼, ਨਫ਼ਰਤ ਕੀਤੀ, ਕਹਿਣ ਲੱਗੇ ਗੱਦੀ ਸਾਡੀ ਸੀ, ਆਣ ਕੇ ਇਹ ਬਹਿ ਗਏ ਨੇ। ਇਹ ਸਾਰਾ ਇਤਿਹਾਸ ਆਪ ਸੰਗਤਾਂ ਨੇ ਕੱਲ੍ਹ ਸਰਵਣ ਕੀਤਾ। ਬਾਸਰਕੇ ਗਿੱਲਾਂ ਤੋਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਦੇ ਨਾਲ ਜਾ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮੋੜ ਕੇ ਲਿਆਏ, ਬੇਨਤੀਆਂ ਕੀਤੀਆਂ, ਗੁਰਤਾ ਗੱਦੀ ਤੇ ਬਿਰਾਜਮਾਨ ਹੋਵੋ, ਸੰਗਤਾਂ ਦੇ ਉੱਤੇ ਰਹਿਮਤਾਂ ਕਰੋ। ਤੇ ਸਾਧ ਸੰਗਤ ਜੀ, ਫਿਰ ਉਹੀ ਸਮਾਂ ਆਇਆ, ਉਹ ਜਿਹੜਾ ਪੰਡਤ ਸੀ ਨਾ, ਜਿਹਨੂੰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਸੀ, ਆ ਲੈ ਪੰਡਤਾ ਸਾਂਭ ਚੁਆਨੀ, ਅਸੀਂ ਚੱਲਦੇ ਭਲੇ ਆਂ, ਵੀ ਤੇਰਾ ਜਿੰਨਾ ਸਰਾਂ ਦਾ ਕਿਰਾਇਆ ਬਣਦਾ ਤੂੰ ਲੈ, ਅਸੀਂ ਜਾਈਏ। ਉਹਨੇ ਕਿਹਾ ਸੀ, ਨਹੀਂ ਮਹਾਰਾਜ, ਮੈਂ ਅਜੇ ਤੁਹਾਡੇ ਕੋਲੋਂ ਕੁਝ ਨਹੀਂ ਲੈਣਾ, ਸਮਾਂ ਆਏਗਾ ਮੈਂ ਤੁਹਾਡੇ ਕੋਲੋਂ ਲੈ ਲਾਂਗਾ। ਜਦੋਂ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਜਦੋਂ ਜਸ ਫੈਲਿਆ, ਉਸ ਪੰਡਤ ਨੂੰ ਪਤਾ ਲੱਗਾ, ਉਹ ਫਿਰ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਚੱਲ ਕੇ ਆਇਆ। ਕਹਿਣ ਲੱਗਾ, ਮਹਾਰਾਜ, ਹੁਣ ਆ ਮੌਕਾ। ਉਦੋਂ ਮਹਾਰਾਜ ਮੈਂ ਕੁਛ ਨਹੀਂ ਸੀ ਲੈਣਾ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਹੁਣ ਕਿਰਪਾ ਕਰੋ, ਮੇਰੀਆਂ ਆਸਾਂ ਮੁਰਾਦਾਂ ਆਪ ਜੀ ਹੁਣ ਪੂਰੀਆਂ ਕਰ ਦਿਓ। ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ, ਪੰਡਤ ਜੀ ਦੱਸੋ, ਗੁਰੂ ਘਰ ਦੇ ਅੰਦਰੋਂ ਤੁਹਾਡਾ ਲੋਕ ਸਵਾਰੀਏ ਕਿ ਤੁਹਾਡਾ ਪਰਲੋਕ ਸਵਾਰੀਏ? ਉਹ ਕਹਿਣ ਲੱਗਾ, ਮਹਾਰਾਜ ਵੈਸੇ ਪਰਲੋਕ ਤੇ ਸਵਾਰਨਾ ਚਾਹੀਦਾ, ਪਰ ਪਰਲੋਕ ਤੁਸੀਂ ਸਵਾਰ ਦਿਓਗੇ, ਮੈਂ ਲੋਕ 'ਚ ਕੀ ਕਰਾਂਗਾ? ਜੇ ਮਹਾਰਾਜ ਇਸ ਦੁਨੀਆ ਦੇ ਵਿੱਚ ਮੇਰੇ ਕੋਲੋਂ ਪੈਸੇ ਹੀ ਨਾ ਹੋਏ, ਤੇ ਜੇ ਮਹਾਰਾਜ ਕੋਈ ਅਬੀ ਨਬੀ ਹੋ ਜਾਂਦੀ ਆ, ਕੋਈ ਟੱਬਰ ਦਾ ਜੀ ਬਿਮਾਰ ਸ਼ੁਮਾਰ ਹੋ ਗਿਆ, ਤੇ ਮੈਂ ਪੈਸੇ ਕਿੱਥੋਂ ਵਰਤੂੰਗਾ? ਮਹਾਰਾਜ ਘਰ ਦੇ ਵਿੱਚ ਕੋਈ ਰਾਸ਼ਨ ਪਾਣੀ, ਕੋਈ ਆਉਣ ਜਾਣ ਦੇ ਸਾਧਨ, ਕੋਈ ਖਰਚਾ ਕਰਨਾ ਹੋਇਆ, ਤੇ ਜੇ ਗੁਰੂ ਸਾਹਿਬ ਮੇਰੇ ਕੋਲ ਪੈਸੇ ਹੀ ਨਾ ਹੋਏ ਤੇ ਗੁਜ਼ਾਰਾ ਕਿੱਦਾਂ ਚੱਲੂ?
ਇਸ ਵਾਸਤੇ ਮਹਾਰਾਜ ਜੀ, ਮੇਰਾ ਲੋਕ ਵੀ ਸਵਾਰੋ, ਮੈਨੂੰ ਰੁਪਇਆ, ਪੈਸਾ, ਧਨ, ਦੌਲਤ ਸਾਰਾ ਕੁਝ ਹੀ ਬਖਸ਼ਿਸ਼ ਕਰੋ। ਸਤਿਗੁਰੂ ਜੀ, ਮੈਂ ਤੁਹਾਡੇ ਦਰ ਦੇ ਉੱਤੇ ਤੁਹਾਡਾ ਮੰਗਤਾ ਆਇਆ ਹਾਂ। ਗੋਪਾਲ ਤੇਰਾ ਆਰਤਾ, ਮੈਂ ਮੰਗਤਾ ਹਾਂ ਤੁਹਾਡਾ। ਆਰਤ ਦਾ ਭਾਵ ਹੁੰਦਾ ਦੁਖੀ। ਮੈਂ ਮਹਾਰਾਜ ਜੀ ਤੁਹਾਡੇ ਚਰਨਾਂ 'ਚ ਆਇਆ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ। ਮੈਨੂੰ ਮਹਾਰਾਜ ਸਾਡੇ ਘਰ ਦਾਲ ਵੀ ਨਾ ਮੁੱਕੇ। ਇਹ ਤਾਂ ਵੀ ਦਾਲ ਲੈਣ ਵਾਸਤੇ ਦਾਲ ਦੇ ਡੱਬੇ ਭਰੇ ਹੋਣ, ਸਾਰੀਆਂ ਰਸੋਈ ਕਿਚਨ ਦੇ ਡੱਬੇ ਫੁੱਲ ਹੋਣ। ਦਾਲ ਸੀਧਾ ਮਾਂਗੋ ਘੀਓ, ਰਵਾ, ਮੈਦਾ ਇਤਿਆਦਿਕ ਘਿਓ, ਉਹਦੀ ਵੀ ਕਮੀ ਨਾ ਹੋਵੇ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆਂ ਛਾਦਨ ਨੀਕਾ। ਮਹਾਰਾਜ ਪੈਰਾਂ 'ਚ ਪਾਉਣ ਵਾਸਤੇ ਜਿਹੜੇ ਬੂਟ ਆ ਨਾ, ਉਹ ਵੀ ਵਧੀਆ ਹੋਣ। ਇਹ ਨਾ ਹੋਵੇ ਵੀ ਥੱਲਿਓਂ ਤਲਾ ਹੀ ਘਸਿਆ ਹੋਵੇ ਉਹਦਾ। ਮਹਾਰਾਜ ਵਧੀਆ ਕਿਸਮ ਦਾ ਜੋੜਾ ਵੀ ਤੁਹਾਡੇ ਪਿਆਰੇ ਦੇ ਪੈਰਾਂ 'ਚ ਪਾਉਣ ਵਾਸਤੇ ਹੋਵੇ। ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸੱਤ ਸੀਕਾ। ਜਿਹੜੀ ਪੈਲੀ ਨੂੰ ਸੱਤ ਵਾਰੀ ਵਾਹ ਕੇ ਉਹਦੇ 'ਚ ਫਸਲ ਬੀਜੀ ਹੋਵੇ, ਵਧੀਆ ਕਿਸਮ ਦਾ ਅਨਾਜ, ਜਿਹਨੂੰ ਅੱਜ ਕੱਲ੍ਹ ਕਹਿ ਲਓ ਵੀ ਮਲਟੀਗ੍ਰੇਨ ਆਟਾ, ਵੀ ਸਾਰੇ ਤਰ੍ਹਾਂ ਦੇ ਆਟੇ ਹੋਣ, ਜਿਹੜਾ ਜੀ ਕਰੇ ਬੰਦਾ ਇੱਕ ਦਿਨ ਕੰਗਣੀ ਖਾਵੇ, ਇੱਕ ਦਿਨ ਰਣੌਤ, ਅਗਲੇ ਦਿਨ ਰਾਗੀ ਖਾਵੇ ਤੇ ਅਗਲੇ ਦਿਨ ਕੋਈ ਵੇਸਣ ਦਾ, ਕੋਈ ਸਾਰੇ ਤਰ੍ਹਾਂ ਦੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਉਹ ਕਮੀ ਤਾਂ ਹੀ ਨਹੀਂ ਆਉਣੀ ਜੇ ਬੰਦੇ ਕੋਲ ਕੋਈ ਪੈਸੇ ਹੋਣਗੇ ਤਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸੱਤ ਸੀਕਾ, ਗਊ ਭੈਂਸ ਮੰਗੋ ਲਾਵੇਰੀ। ਇੱਕ ਮਹਾਰਾਜ ਕੋਈ ਗਾਂ ਵੀ ਹੋਵੇ, ਕੋਈ ਮੱਝ ਵੀ ਹੋਵੇ ਤੇ ਲਵੇਰੀ ਹੋਵੇ, ਜਿਹੜੀ ਦੁੱਧ ਦਿੰਦੀ ਹੋਵੇ, ਜਿਹਦੇ ਨਾਲ ਘਰੇ ਨਿਆਣੇ ਦੁੱਧ ਪੀਣ, ਦਹੀਂ ਖਾਣ ਤੇ ਦੇਸੀ ਘਿਓ ਦੇ ਨਾਲ ਜੋੜਿਆ ਜਾ ਸਕੇ। ਲੇਟੈਸਟ ਅਰਥ ਇਹ ਕਹਿ ਲਓ ਵੀ ਹੁਣ ਇੱਥੇ ਗਾਵਾਂ ਮੱਝਾਂ ਤੇ ਹੈ ਨਹੀਂ, ਕਹਿਣ ਦਾ ਭਾਵ ਵਾਹਿਗੁਰੂ ਜੀ ਇੰਨੇ ਕੁ ਪੈਸੇ ਦਿਓ ਵੀ ਦੁੱਧ ਇਤਿਆਦਿਕ ਗਰੋਸਰੀ ਜਦੋਂ ਲੈਣ ਜਾਈਏ, ਵੇਖਣਾ ਨਾ ਪਵੇ ਵੀ ਕਿੰਨਾ ਕੁ ਬਿੱਲ ਬਣ ਚੱਲਿਆ। ਇਹਦਾ ਲੇਟੈਸਟ ਅਰਥ ਅੱਜ ਦੇ ਸਮੇਂ 'ਚ ਇਹ ਹੋਏਗਾ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਇੱਕ ਮਹਾਰਾਜ ਘੋੜੀ ਵੀ ਹੋਵੇ ਆਵਾਜਾਈ ਦੇ ਵਾਸਤੇ, ਸਫ਼ਰ ਕਰਨ ਵਾਸਤੇ। ਮਤਲਬ ਵਾਹਿਗੁਰੂ ਜੀ ਆਪਣੇ ਪਿਆਰੇ ਨੂੰ ਸੋਹਣੀ ਗੱਡੀ ਵੀ ਬਖਸ਼ਿਸ਼ ਕਰੋ। ਉਹਨੇ ਕਿਤੇ ਜਾਣਾ ਹੋਵੇ, ਉਹ ਲੋਕਾਂ ਦੇ ਤਰਲੇ ਨਾ ਮਾਰਦਾ ਫਿਰੇ, ਫਲਾਨਿਆ ਮੈਨੂੰ ਉੱਥੇ ਛੱਡ ਆ। ਨਹੀਂ, ਵਾਹਿਗੁਰੂ ਜੀ ਆਪਣੇ ਪਿਆਰੇ ਨੂੰ ਤੁਸੀਂ ਆਪਣੀ ਗੱਡੀ ਬਖਸ਼ਿਸ਼ ਕਰੋ। ਇੱਕ ਤਾਜਨ ਤੁਰੀ ਚੰਗੇਰੀ, ਤੇ ਨਾਲ ਫਿਰ ਸਭ ਤੋਂ ਵੱਡੀ ਮੰਗ ਕੀਤੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਮਹਾਰਾਜ ਘਰ ਵਾਲੀ ਦਾ ਸੁਭਾਅ ਵੀ ਚੰਗਾ ਹੋਵੇ, ਉਹ ਵੀ ਨਾਲ ਰਲ ਕੇ ਚੱਲਣ ਵਾਲੀ ਹੋਵੇ।
ਬੰਦੇ ਦੀਆਂ ਭਾਵਨਾਵਾਂ ਨੂੰ ਸਮਝਦੀ ਹੋਵੇ। ਇਹ ਨਾ ਹੋਵੇ ਵੀ ਉਧਰੋਂ ਦੀਵਾਨ ਲਾਇਆ ਹੋਵੇ ਤੇ ਵਿੱਚੇ ਫੋਨ ਕਰੀ ਜਾਵੇ ਵੀ ਪਹਿਲਾਂ ਮੇਰੇ ਨਾਲ ਗੱਲ ਕਰ ਲਓ। ਕਿ ਦੁੱਖ ਸੁੱਖ ਵਿੱਚ ਇੱਕ ਸਮਾਨ ਰਹਿਣ ਵਾਲੀ ਹੋਵੇ, ਉਹਨੂੰ ਪਤਾ ਹੋਵੇ ਵੀ ਮੇਰੇ ਘਰ ਵਾਲੇ ਦਾ ਫਾਈਨੈਂਸ਼ੀਅਲੀ ਪੱਖ ਜਿਹੜਾ ਅਜੇ ਕਮਜ਼ੋਰ ਆ, ਇਸ ਵਾਸਤੇ ਅਜੇ ਗੁਜ਼ਾਰਾ ਕਰਨਾ। ਮਹਾਰਾਜ ਸੋਹਣੇ ਸੁਭਾਅ ਵਾਲੀ ਘਰ ਵਾਲੀ ਹੋਵੇ। ਸਾਰੀਆਂ ਹੀ ਦਾਤਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲੋਂ ਉਸ ਪੰਡਤ ਨੇ ਮੰਗੀਆਂ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਉਸ ਦਾ ਲੋਕ ਪਰਲੋਕ ਸਵਾਰ ਦਿੱਤਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿਵੇਂ ਉਸ ਪੰਡਤ ਦੇ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਸਵਾਲ ਜਵਾਬ ਹੋ ਰਹੇ ਨੇ, ਇਸ ਪਿਸਟਲ ਛੰਦ, ਪਸਤੌਲ ਛੰਦ ਵਿੱਚ ਇਹ ਇੰਜ ਬਿਆਨ ਕੀਤਾ ਜਾ ਰਿਹਾ ਹੈ।
ਫੈਲਿਆ ਜਸ ਅਪਾਰ, ਚੱਲ ਆਇਆ ਵਿਪਰ ਦਵਾਰ, ਮਹਾਰਾਜ ਜੀ ਸੱਦ ਅਗਾਰ, ਆਦਰ ਸੇ ਕੀਆ ਬੁਲਾਣਾ ਏ, ਪੰਡਤ ਲੈ ਪੰਡਤਾ ਮੰਗ ਜੋ ਚਾਹਨਾ ਏ।
ਪੰਡਤ ਸੀਸ ਝੁਕਾ ਕੇ ਕਰ ਲਓ ਪਛਾਣ ਬਣਾ ਕੇ, ਮੈਂ ਦੂਰੋਂ ਪੁੱਜਾ ਆ ਕੇ ਤੇ ਚਿਰ ਦਾ ਹਾਂ ਚਾਹਵਾਨ ਗੁਰੂ, ਮੇਰੀ ਮੁਸ਼ਕਲ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਓ ਜਾਂ ਫੈਲਿਆ ਜਸ ਅਪਾਰ, ਚੱਲ ਆਇਆ ਵਿਪਰ ਦਵਾਰ, ਮਹਾਰਾਜ ਜੀ ਸੱਦ ਅਗਾਰ, ਆਦਰ ਸੇ ਕੀਆ ਬੁਲਾਣਾ ਏ, ਮੰਗ ਲੈ ਪੰਡਤਾ ਜੋ ਚਾਹਨਾ ਏ।
ਪੰਡਤ ਸੀਸ ਝੁਕਾ ਕੇ ਕਰ ਲਓ ਪਛਾਣ ਬਣਾ ਕੇ, ਮੈਂ ਦੂਰੋਂ ਪੁੱਜਾ ਆ ਕੇ ਤੇ ਚਿਰ ਦਾ ਹਾਂ ਚਾਹਵਾਨ ਗੁਰੂ, ਮੇਰੀ ਮੁਸ਼ਕਲ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਓ ਜੋਤਿਸ਼ ਦਾ ਪੂਰਾ ਮਾਰ, ਜੋਤਿਸ਼ ਦਾ ਪੂਰਾ ਮਾਰ, ਮੈਨੂੰ ਯਾਦ ਤੇਰਾ ਇਕਰਾਰ, ਤੂੰ ਮੇਰਾ ਲਾਣੇਦਾਰ, ਕਿਉਂ ਮੰਗਣ ਤੋਂ ਸ਼ਰਮਾਉਣਾ ਏ, ਮੰਗ ਲੈ ਪੰਡਤਾ ਜੋ ਚਾਹੁੰਨਾ ਏ।
ਜਿਵੇਂ ਸ਼ਾਮ ਦੇ ਨਿਕਟ ਸੁਦਾਮਾ, ਮੈਂ ਤੁਸਾਂ ਦਾ ਸੇਵਕ ਰਾਮਾ, ਮੇਰੇ ਕੱਟ ਦੇ ਕਸ਼ਟ ਤਮਾਮਾ, ਨਹੀਂ ਦਾਤਾ ਤੁਸਾਂ ਸਮਾਨ ਗੁਰੂ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਵਾ ਪੰਡਤ ਜੀ ਬਲਿਹਾਰੇ, ਜੋ ਵਾਕ ਭਵਿੱਖ ਉਚਾਰੇ, ਉਹ ਪੂਰੇ ਹੋ ਗਏ ਸਾਰੇ, ਮੈਂ ਆਪਣਾ ਫਰਜ਼ ਨਿਭਾਉਣਾ ਏ, ਮੰਗ ਲੈ ਪੰਡਤਾ ਜੋ ਚਾਹੁੰਨਾ ਏ।
ਨਾਨਕ ਦਾ ਊਚ ਦੁਆਰਾ ਹੈ ਤੀਨ ਲੋਕ ਸੇ ਨਿਆਰਾ, ਕਰ ਦੇ ਵਡ ਭਾਗ ਹਮਾਰਾ, ਸੁਖ ਸੰਪਤ ਸਿੱਧ ਜ਼ੁਬਾਨ ਗੁਰੂ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਆ ਚਾਹੇ ਪਰਲੋਕ ਸੁਧਾਰ, ਜਾਂ ਮਾਇਆ ਨਾਲ ਪਿਆਰ, ਕਰ ਲਓ ਮਨ ਨਾਲ ਵਿਚਾਰ, ਕਿਉਂ ਵੇਲਾ ਹੱਥੋਂ ਗਵਾਉਣਾ ਏ, ਮੰਗ ਲੈ ਪੰਡਤਾ ਜੋ ਚਾਹੁੰਨਾ ਏ।
ਮਾਇਆ ਬਿਨ ਜਗਤ ਨੀ ਢੋਈ, ਨਹੀਂ ਨਾਮ ਬਿਨਾ ਗਤ ਹੋਈ, ਤੇਰੇ ਘਰ ਕਵੱਲੀ ਦੋਈ, ਦੋਵੇਂ ਹੀ ਕਰਦੇ ਦਾਨ ਗੁਰੂ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਓ ਪਿੱਪਰ ਦਾ ਬੋਲ ਪੁਗਾਇਆ ਤੇ ਲੱਖ ਦੀ ਨਗਦੀ ਮਾਇਆ। ਪਿੱਪਰ ਦਾ ਬੋਲ ਪੁਗਾਇਆ ਤੇ ਲੱਖ ਦੀ ਨਗਦੀ ਮਾਇਆ, ਪਰਲੋਕ ਦਾ ਜਮਾ ਚੁਕਾਇਆ, ਦੱਸ ਹੋਰ ਦਿਲੇ ਦੀ ਭਾਉਨਾ ਏ, ਮੰਗ ਲੈ ਪੰਡਤਾ ਜੋ ਚਾਹੁੰਨਾ ਏ।
ਹੋ ਕੇ ਸਦਕੇ ਬਲਿਹਾਰੀ, ਪੰਡਤ ਅਸੀਸ ਉਚਾਰੀ, ਜਗ ਜੀਵਨ ਮਿਹਰ ਤੁਮਾਰੀ।
ਵਿਸਰੇ ਨਾ ਮੋਏ ਧਿਆਨ ਗੁਰੂ, ਮੇਰੀ ਮੁਸ਼ਕਲ ਕਰੋ ਆਸਾਨ ਗੁਰੂ।
ਸਤਿਗੁਰੂ ਜੀ ਮਹਾਰਾਜ, ਮੈਂ ਤੁਹਾਡਾ ਆਸ ਭਰੋਸਾ ਤੱਕ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਚਰਨਾਂ ਦੇ ਉੱਤੇ ਆਣ ਹਾਜ਼ਰ ਹੋਇਆ ਹਾਂ। ਆਪ ਜੀ ਹੁਣ ਕਿਰਪਾ ਕਰੋ, ਮੇਰੀਆਂ ਸਾਰੀਆਂ ਮੁਸ਼ਕਲਾਂ ਮਹਾਰਾਜ ਜੀ ਦੂਰ ਕਰ ਦਿਓ। ਤੇ ਸਤਿਗੁਰੂ ਜੀ ਮਹਾਰਾਜ ਨੇ ਐਸੀ ਹੀ ਕਿਰਪਾ ਕੀਤੀ, ਪੰਡਤ ਨੂੰ 1 ਲੱਖ ਰੁਪਈਆ ਨਗਦ ਦੇ ਦਿੱਤਾ। ਲੈ ਪੰਡਤਾ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਰਹੇਗੀ। ਜਦੋਂ ਸਤਿਗੁਰੂ ਜੀ ਮਹਾਰਾਜ ਤੁਰ ਉੱਠਦੇ ਨੇ, ਫਿਰ ਕਿਸੇ ਚੀਜ਼ ਦੀ ਕਮੀ ਰਹਿਣ ਹੀ ਨਹੀਂ ਦਿੰਦੇ। ਫਿਰ ਮਨੁੱਖ ਨੂੰ ਥਾਂ ਥਾਂ ਦੇ ਉੱਤੇ ਹੱਥ ਨਹੀਂ ਅੱਡਣਾ ਪੈਂਦਾ। ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਭਾਈ ਮਰਦਾਨਾ ਜੀ ਜੁੜੇ ਸੀ। ਮਹਾਰਾਜ ਨੇ ਪੁੱਛਿਆ, ਭਾਈ ਮਰਦਾਨਾ, ਗੁਜ਼ਾਰਾ ਕਿੱਦਾਂ ਚੱਲਦਾ? ਭਾਈ ਮਰਦਾਨਾ ਕਹਿਣ ਲੱਗਾ, ਜੀ ਪ੍ਰੋਗਰਾਮਾਂ ਤੇ ਚਲੇ ਜਾਈਦਾ। ਮਤਲਬ ਕਿਸੇ ਦੇ ਘਰ ਵਿਆਹ ਹੋਵੇ, ਅਸੀਂ ਉੱਥੇ ਚਲੇ ਜਾਂਦੇ ਹਾਂ। ਉੱਥੇ ਜਾ ਕੇ ਉਹਨਾਂ ਦਾ ਜੱਸ ਕਰੀਦਾ, ਉਹਨਾਂ ਦੇ ਵੱਡੇ ਵਡੇਰਿਆਂ ਦਾ। ਉਹ ਲੋਕੀ ਖੁਸ਼ ਹੋ ਕੇ ਸਾਨੂੰ ਵੇਲਾਂ ਦੇ ਦਿੰਦੇ ਆ। ਇਸ ਤਰ੍ਹਾਂ ਕਿਸੇ ਦੇ ਘਰ ਨਿਆਣਾ ਜੰਮਿਆ ਹੋਵੇ, ਉਹਨਾਂ ਨੂੰ ਜਾ ਕੇ ਵਧਾਈਆਂ ਦੇ ਆਈਦੀਆਂ, ਉਹ ਪੈਸੇ ਦੇ ਦਿੰਦੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਜਦੋਂ ਤੂੰ ਵਾਹਿਗੁਰੂ ਦੀ ਕੀਰਤੀ ਕਰੇਗਾ, ਤੈਨੂੰ ਥਾਂ ਥਾਂ ਦੇ ਉੱਤੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ, ਤੇਰੀਆਂ ਲੋੜਾਂ ਗੁਰੂ ਘਰ ਦੇ ਵਿੱਚੋਂ ਸਾਰੀਆਂ ਹੀ ਪੂਰੀਆਂ ਹੋਣਗੀਆਂ। ਇਸੇ ਤਰ੍ਹਾਂ ਅੱਜ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਉਸ ਪੰਡਤ ਦੀਆਂ ਸਾਰੀਆਂ ਹੀ ਲੋੜਾਂ ਪੂਰੀਆਂ ਕਰ ਦਿੱਤੀਆਂ ਨੇ। ਹੁਣ ਥੋੜ੍ਹਾ ਜਿਹਾ